ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਮੀਟਿੰਗ ਸਾਦਿਕ ਦੀ ਦਾਣਾ ਮੰਡੀ ਵਿੱਚ ਕੀਤੀ ਗਈ, ਜਿਸ ਵਿੱਚ ਪ੍ਰਧਾਨ ਦਲਵੀਰ ਸਿੰਘ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਸਮੇਂ ਉਹਨਾਂ ਨੇ ਯੂਨੀਅਨ ਦੀਆਂ ਗਤੀਵਿਧੀਆਂ ਬਾਰੇ ਜਾਣੂ ਕਰਵਾਇਆ। ਮੀਟਿੰਗ ਵਿੱਚ ਸਰਬਸੰਮਤੀ ਨਾਲ ਗਮਦੂਰ ਸਿੰਘ ਨੂੰ ਜ਼ਿਲ੍ਹਾ ਕਨਵੀਨਰ ਥਾਪਿਆ ਗਿਆ। ਇਸ ਸਮੇਂ ਨਿਰਭੈ ਸਿੰਘ, ਜਲੌਰ ਸਿੰਘ, ਬਲੌਰ ਸਿੰਘ, ਸੁਰਜੀਤ ਸਿੰਘ ਸੰਗਰੂਰ, ਰਾਮਾ ਦਿਓਨ, ਬਖਤੌਰ ਸਿੰਘ ਢਿੱਲੋਂ ਤੇ ਜਗਸੀਰ ਸਿੰਘ ਅਤੇ ਹੋਰ ਕਿਸਾਨ ਆਗੂ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਸੋ ਦੇਖਦੇ ਹਾਂ ਸਾਦਿਕ ਤੋਂ ਗੋਰਾ ਸੰਧੂ ਦੀ ਵਿਸ਼ੇਸ਼ ਰਿਪੋਰਟ।
ਜ਼ਿਲ੍ਹਾ ਫਰੀਦਕੋਟ ਦੇ ਕਨਵੀਨਰ ਲਾਉਣ ਤੇ ਸਰੋਪਾ ਦੇ ਰਹੇ ਹਾਂ ਤੇ ਸਾਰੇ ਮੇਰੇ ਨਾਲ ਅ, ਸਾਂਝ ਪਾਇਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ, ਜਿੰਨੇ ਸਾਡੇ ਪੰਜਾਬ ਦੇ ਆਗੂ ਸਾਹਿਬਾਨ ਪਹੁੰਚੇ ਹੈ, ਉਹਨਾਂ ਸਾਰਿਆਂ ਨੂੰ ਅਸੀਂ ਸਨਮਾਨ ਕਰਨਾ ਹੈ ਤੇ ਨਾਲ ਪ੍ਰੈਸ ਦੇ ਜ਼ਿੰਮੇਵਾਰ ਬੰਦੇ ਸਾਡੇ ਸਰਦਾਰ ਗੋਰਾ ਸਿੰਘ ਸੰਧੂ ਜਾਂ ਹੋਰ ਉਹਨਾਂ ਨਾਲ ਪੰਜਾਬ ਬਾਡੀ ਦੇ ਜਾਂ ਜ਼ਿਲ੍ਹੇ ਦੇ ਆਗੂ ਹੈ, ਉਹਨਾਂ ਨੂੰ ਸਨਮਾਨ ਕਰਨਾ ਜੀ। ਬੇਨਤੀ ਹੈ, ਸਾਰੀ ਸੰਗਤ ਬੈਠ ਕੇ ਖੇਚਲ ਕਰੋ, ਚਾਹ ਪਾਣੀ ਬਣਿਆ, ਚਾਹ ਪਾਣੀ ਪੀ ਕੇ ਜਾਓ ਜੀ। ਇੰਨੀ ਬੇਨਤੀ ਪ੍ਰਵਾਨ ਕਰੋ ਜੀ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਨਿਰਭੈ ਸਿੰਘ ਗੁੱਜਰ ਜੀ ਨੂੰ ਤੇ ਉਹ ਆ ਕੇ ਸਰਦਾਰ ਦਲਬੀਰ ਸਿੰਘ ਸੰਧੂ ਸ- ਸਿੱਧੂਪੁਰ ਜੀ ਨੂੰ ਸਨਮਾਨ ਦੇਣਗੇ, ਸਰੋਪਾ ਪਾਉਣਗੇ ਗਲ 'ਚ ਜੀ ਸਰਦਾਰ ਨਿਰਭੈ ਸਿੰਘ ਗੁੱਜਰ। ਬੋਲੇ ਸੋ ਨਿਹਾਲ। ਸਰਦਾਰ ਜਲੌਰ ਸਿੰਘ ਜੀ ਬਰਨਾਲਾ, ਉਹਨਾਂ ਨੂੰ ਸਨਮਾਨ ਕਰਨ ਸਰਦਾਰ ਸਰਬਜੀਤ ਸਿੰਘ ਜੀ ਝੋਕ ਸਰਕਾਰੀ ਸਰਦਾਰ ਬਲੌਰ ਸਿੰਘ ਜੀ।
ਸਭ ਬਲੌਰ ਸਿੰਘ।
ਨਹੀਂ, ਸਾਡੀ ਤਾਂ ਫਿਰ ਉਹ
ਬੋਲੇ ਸੋ ਨਿਹਾਲ। ਸਰਦਾਰ ਸੁਰਜੀਤ ਸਿੰਘ ਜੀ ਸੰਗਰੂਰ, ਉਹਨਾਂ ਨੂੰ ਬੇਨਤੀ ਹੈ ਜੀ, ਉਹ ਵੀ ਆਪਣਾ ਸਨਮਾਨ ਲੈਣਗੇ ਜੀ। ਸਰਦਾਰ ਉਹਨਾਂ ਨੂੰ ਸਨਮਾਨ ਕਰਨਗੇ ਸਰਦਾਰ ਨਿਰਭੈ ਸਿੰਘ ਗੁੱਜਰ। ਸ੍ਰੀ ਅਕਾਲ ਜੀ।
ਹਾਂਜੀ ਪ੍ਰਧਾਨ ਜੀ, ਕਿਹੜੀ ਜਥੇਬੰਦੀ ਵੱਲੋਂ ਅੱਜ ਇਹ ਮੀਟਿੰਗ ਰੱਖੀ ਗਈ ਸੀ ਔਰ ਕੀ ਏਜੰਡਾ ਸੀ ਮੀਟਿੰਗ ਦਾ ਮੇਨ?
ਹਾਂਜੀ, ਸਭ ਤੋਂ ਪਹਿਲਾਂ ਅ, ਮੇਰੇ ਵੱਲੋਂ ਤਾਂ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਪਿਆਰ ਸਹਿਤ ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਅੱਜ ਇੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਇੱਕ ਵਿਸ਼ੇਸ਼ ਮੀਟਿੰਗ ਬੁਲਾਈ ਸੀ ਸਰਦਾਰ ਗਮਦੂਰ ਸਿੰਘ ਜੀ ਨੇ ਫਰੀਦਕੋਟ ਵਾਲਿਆਂ ਨੇ, ਤੇ ਜਿਹਦੇ ਵਿੱਚ ਉਹਨਾਂ ਨੇ ਸੰਗਤ ਨੂੰ ਸਾਰੀ ਨੂੰ ਇਹ ਜਾਣਨ ਦੇ ਲਈ ਇਕੱਠਾ ਕੀਤਾ ਸੀ ਕਿ ਕੀ ਕਾਰਨ ਨੇ, ਕਿਉਂ ਦਲਵੀਰ ਸਿੰਘ ਨੂੰ ਅੱਗੇ ਆਉਣਾ ਪਿਆ, ਤੇ ਉਸ ਸੰਬੰਧ 'ਚ ਅਸੀਂ ਸਾਰੇ ਅੱਜ ਇੱਥੇ ਇਕੱਤਰ ਹੋਏ ਸੀਗੇ।
ਕਿਹੜੇ ਕਿਹੜੇ ਅਹੁਦਿਆਂ ਨਾਲ ਤੁਸੀਂ ਇਹਨਾਂ ਜਿਹੜੀ ਆਪਣੀ ਬਿਰਾਜਮਾਨ ਕੀਤੀ ਹੈ ਜੀ, ਜਿਹੜੀ ਆਪਣੀ ਜਥੇਬੰਦੀ ਹੈ ਜੀ?
ਅ, ਇਹਦੇ ਵਿੱਚ ਇਹ ਹੈ ਜੀ ਅਹੁਦਿਆਂ ਦੀ ਗੱਲ ਕਿ ਅ, ਤੁਹਾਨੂੰ ਥੋੜ੍ਹਾ ਜਿਹਾ ਮੈਂ ਪਿੱਛੇ ਦੱਸਣਾ ਚਾਹੂੰਗਾ ਕਿ ਜਿਹੜੀ ਬੀਕੇਯੂ ਸਿੱਧੂਪੁਰ ਦੇ ਵਿੱਚ ਜਿਵੇਂ ਸਾ- ਜਗਜੀਤ ਸਿੰਘ ਜੀ ਡੱਲੇਵਾਲ ਚਲਾ ਰਹੇ ਸੀਗੇ, ਉਹਨਾਂ ਦੀਆਂ ਜਿਹੜੀਆਂ ਨੀਤੀਆਂ ਸੀ, ਉਹਨਾਂ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਨੇ ਮਹਿਸੂਸ ਕਰਦੇ ਹੋਏ ਮੇਰੇ ਕੋਲ ਜਿਹੜੀ ਪਹੁੰਚ ਕੀਤੀ ਸੀ ਕਿ ਜੀ ਜਥੇਬੰਦੀ ਦੇ ਵਿੱਚ ਸਭ ਅੱਛਾ ਨਹੀਂ ਹੈ। ਦੇਖੋ, ਡਿਕਟੇਟਰਸ਼ਿਪ ਚੱਲਦੀ ਹੈ, ਕੋਈ ਸਲਾਹ ਮਸ਼ਵਰੇ ਨਾਲ ਗੱਲ ਨਹੀਂ ਹੋ ਰਹੀ ਹੈਗੀ ਤੇ ਉਹਦੇ ਨਾਲ ਕਾਰਨ ਹੀ ਖਨੌਰੀ ਤੇ ਸ਼ੰਭੂ ਮੋਰਚਾ ਜਿਹੜਾ ਬਹੁਤ ਵੱਡਾ ਆਪਾਂ ਨੇ ਨੁਕਸਾਨ ਕਰਾ ਲਿਆ। ਤੇ ਤੁਹਾਨੂੰ ਇਸ ਜਥੇਬੰਦੀ ਦੇ ਵਿੱਚ ਇਹਦੀ ਕਮਾਂਡ ਸਾਂਭਣੀ ਚਾਹੀਦੀ ਹੈ, ਕਿਉਂਕਿ ਤੁਹਾਡੇ ਪਿਤਾ ਜੀ ਸਵਰਗੀ ਪਿਸ਼ੌਰਾ ਸਿੰਘ ਸਿੱਧੂਪੁਰ ਨੇ ਜਥੇਬੰਦੀ ਖੜ੍ਹੀ ਕੀਤੀ ਆ। ਤੇ ਮੈਂ ਇਹਨਾਂ ਦੀ ਬੇਨਤੀ, ਜਦੋਂ ਇਹਨਾਂ ਦਾ ਹੁਕਮ ਆਇਆ ਇਸ ਚੀਜ਼ ਦੇ ਉੱਤੇ, ਤੇ ਮੈਂ ਇਸ ਦੇ ਉੱਤੇ ਕਿਹਾ ਵੀ ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ ਤੇ ਕੋਈ ਗੱਲ ਨਹੀਂ, ਮੈਂ ਜਥੇਬੰਦੀ ਸੇਵਾ ਕਰਨ ਲਈ ਤਿਆਰ ਹਾਂ। ਤੇ ਸੋ ਮੈਂ ਉਸ ਹਿਸਾਬ ਗੱਲ ਇੱਥੇ ਆਇਆ ਸੀ। ਤੇ ਇੱਥੇ ਹੁਣ ਕੀ ਚੱਲ ਰਿਹਾ ਸਾਡਾ, ਪਿਛਲੇ ਛੇ ਸਾਲ ਤੋਂ ਜਥੇਬੰਦੀ ਦੀਆਂ ਚੋਣਾਂ ਨਹੀਂ ਕਰਵਾਈਆਂ ਗਈਆਂ ਹੈਗੀਆਂ, ਤੇ ਮੈਂ ਹੁਣ ਹਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਜਥੇਬੰਦੀ ਦੀਆਂ ਚੋਣਾਂ ਕਰਵਾਉਣ ਵਾਸਤੇ ਸੰਗਤ ਨੂੰ ਵੀ ਪ੍ਰੇਰਿਤ ਕਰ ਰਿਹਾ, ਨਾਲ ਜਿਹੜੀਆਂ ਕਾਪੀਆਂ ਭਰਨ ਦੀ ਮੁਹਿੰਮ ਹੈ ਉਹ ਵੀ ਚਲਾਈ ਜਾ ਰਹੀ ਹੈ। ਤੇ ਇਸ ਕਰਕੇ ਅਸੀਂ ਇਸ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਆ ਕੇ ਸਰਦਾਰ ਗਮਦੂਰ ਸਿੰਘ ਜੀ ਨੂੰ ਜ਼ਿਲ੍ਹੇ ਦੀ ਕਮਾਂਡ ਸੰਭਾਲੀ ਹੈ ਕਿ ਉਹ ਜ਼ਿਲ੍ਹੇ ਨੂੰ ਆਪਣੇ ਤਰੀਕੇ ਦੇ ਨਾਲ ਚਲਾਉਣਗੇ, ਤੇ ਕਿਉਂਕਿ ਇਹਨਾਂ ਦਾ ਪਿੱਛੇ ਬਹੁਤ ਲੰਬਾ ਸਮਾਂ ਯੋਗਦਾਨ ਰਿਹਾ ਜਥੇਬੰਦੀ ਦੇ ਵਿੱਚ, ਮੇਰੇ ਪਿਤਾ ਜੀ ਦੇ ਟਾਈਮ ਤੋਂ ਇਹ ਜਥੇਬੰਦੀ ਦੇ ਵਿੱਚ ਕੰਮ ਕਰਦੇ ਨੇ। ਸੋ ਫਿਲਹਾਲ ਅੱਜ ਜਿਹੜਾ ਹੈਗਾ ਉਸ ਗਮਦੂਰ ਸਿੰਘ ਜੀ ਨੂੰ
ਹਾਂਜੀ, ਥੋੜਾ ਜਿਹਾ ਕਿਸਾਨਾਂ ਨੂੰ ਥੋੜਾ ਜਿਹਾ ਕਨਫਿਊਜ਼ਨ ਜਾਂ ਜਿਹੜਾ ਨਾਮ ਆ ਉਹ ਸੀ ਪਹਿਲਾਂ ਕਿਸਾਨ ਸਿੱਧੂਪੁਰ ਏਕਤਾ,
ਇੱਕ ਤੁਸੀਂ ਇੱਕ ਤੁਸੀਂ ਇੱਕ ਤੁਸੀਂ ਪੱਖਪਾਤੀ ਦੀ ਗੱਲ ਕਰ ਰਹੇ ਸੀ।
ਜੀ।
ਔਰ ਜਿਹੜਾ ਤੁਸੀਂ ਨਵੀਂ ਰੱਖੀ ਗਈ ਇਹਦਾ ਥੋੜਾ ਜਿਹਾ ਨਾਮ ਦਾ ਕਲੀਅਰ ਕਰ ਦਿਓ।
ਨਹੀਂ, ਅਸੀਂ ਜੀ ਜਥੇਬੰਦੀ ਆ ਜਿਹੜੀ ਉਸੇ ਦੇ ਵਿੱਚ ਕੰਮ ਕਰ ਰਹੇ ਹਾਂ, ਕਿਉਂਕਿ ਸਾਡਾ ਮੇਨ ਮਕਸਦ ਇਹ ਆ ਕਿ ਜਥੇਬੰਦੀ ਮੇਰੇ ਪਿਤਾ ਜੀ ਨੇ ਬਣਾਈ ਹੈ, ਤਾਂ ਅਸੀਂ ਵੱਖ ਜਥੇਬੰਦੀ ਖੜੀ ਕਿਉਂ ਕਰਾਂਗੇ? ਇਸ ਕਰਕੇ ਅਸੀਂ ਉਸੇ ਜਥੇਬੰਦੀ ਦੇ ਵਿੱਚ ਕਰਾਂਗੇ, ਕਿਉਂਕਿ ਸਾਰੀ ਲੀਡਰਸ਼ਿਪ ਹੀ ਉਸੇ ਜਥੇਬੰਦੀ ਦੇ ਵਿੱਚ ਆ। ਤੇ ਇਹਦੇ ਨਾਲ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਜ਼ਰੂਰ ਕਰੂੰਗਾ ਉਹਨਾਂ ਕਿਸਾਨਾਂ ਨੂੰ ਜਿਹੜੇ ਡਬਲ ਮਾਈਂਡਡ ਨੇ, ਕਦੀ ਸੋਚਦੇ ਨੇ ਕੀ ਕਰੀਏ ਤੇ ਕੀ ਨਾ ਕਰੀਏ, ਉਹਨਾਂ ਨੂੰ ਮੇਰਾ ਖੁੱਲ੍ਹਾ ਸੱਦਾ ਹੈ ਕਿ ਦੇਖੋ, ਮੈਂ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕਦਾ ਕਿਉਂਕਿ ਮੈਂ ਤੁਹਾਨੂੰ ਬਹੁਤਿਆਂ ਨੂੰ ਨਹੀਂ ਜਾਣਦਾ ਹਲੇ ਹੈਗਾ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਹੈ ਮੇਰੀ ਇਸ ਮਾਧਿਅਮ ਰਾਹੀਂ ਕਿ ਜਿਹੜੇ ਜਿਹੜੇ ਵੀ ਮੇਰੀ ਇਹ ਸੁਣਦੇ ਨੇ ਉਹ ਸਾਰੇ ਮੈਨੂੰ ਸੰਪਰਕ ਕਰੋ, ਤੇ ਤਾਂ ਜੋ ਆਪਾਂ ਜਥੇਬੰਦੀ ਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾ ਸਕੀਏ, ਤੇ ਤੁਸੀਂ ਮੇਰੇ ਨਾਲ ਸਹਿਯੋਗ। ਸਾਡਾ ਜੀ ਜਿਹੜਾ ਮੇਨ ਟੀਚਾ ਹੈਗਾ ਉਹ ਹੈਗਾ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਕਰਨਾ, ਤੇ ਜਿਹਦੇ ਵਾਸਤੇ ਕਿਸਾਨਾਂ ਦੇ ਜਿਹੜਾ ਛੋਟੇ ਛੋਟਾ ਮਸਲਾ ਵੀ ਹੋਊਗਾ, ਮੈਂ ਆਪਣੇ ਸਾਰੇ ਪ੍ਰਧਾਨ ਸਾਹਿਬਾਂ ਨੂੰ ਇਹ ਬੇਨਤੀ ਕਰੀ ਆ ਕਿ ਤੁਸੀਂ ਨੇ ਜਿਹੜਾ ਛੋਟਾ ਛੋਟਾ ਮਸਲਾ ਉਹਦੇ 'ਚ ਵੀ ਉਹਨਾਂ ਦਾ ਸਹਿਯੋਗ ਕਰਨਾ। ਜੇ ਕੋਈ ਖਾਦ ਦਾ ਮਸਲਾ ਹੈ, ਕੋਈ ਇਲੈਕਟ੍ਰੀਸਿਟੀ ਦਾ ਮਸਲਾ ਹੈ, ਕੋਈ ਵੀ ਜਿਹੜੀ ਆ ਪਰਾਲੀ ਨੂੰ ਅੱਗ ਲਗਾਈ ਸੀ ਉਹਨਾਂ ਦੇ ਕਈਆਂ ਨੂੰ ਜੁਰਮਾਨੇ ਆਉਣੇ ਸ਼ੁਰੂ ਹੋਏ ਨੇ, ਅਸੀਂ ਹਰ ਉਹ ਚੀਜ਼ ਨੂੰ ਲਵਾਂਗੇ ਤੇ ਲੈ ਕੇ ਮਤਲਬ ਜਿੰਨਾ ਵੀ ਭਲਾਈ ਦਾ ਕੰਮ ਹੋ ਸਕੇ ਉਹ ਸਾਰਾ ਕਰਾਂਗੇ।
ਮਿਹਰਬਾਨੀ, thank you. ਤੁਹਾਨੂੰ ਫਰੀਦਕੋਟ ਜ਼ਿਲ੍ਹੇ ਦਾ ਕਨਵੀਨਰ ਅਨਾਉਂਸ ਕੀਤਾ ਅੱਜ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਦਾ, ਤੇ ਨਾਲ ਮੈਂ ਧੰਨਵਾਦ ਕਰਦਾ ਹਾਂ ਸਰਦਾਰ ਦਲਵੀਰ ਸਿੰਘ ਸਿੱਧੂਪੁਰ ਦਾ, ਤੇ ਉਸ ਤੋਂ ਅੱਗੇ ਮੈਂ ਧੰਨਵਾਦ ਕਰਦਾ ਹਾਂ ਆਪਦੇ ਸਾਦਿਕ ਇਲਾਕੇ ਦੇ, ਫਰੀਦਕੋਟ ਇਲਾਕੇ ਦੇ ਜਾਂ ਹੋਰ ਜਿਹਨਾਂ ਜਿਹੜੇ ਮੇਰੇ ਸੱਜਣ ਆਏ ਆ, ਸਭ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਐਡਾ ਵੱਡਾ ਸਨਮਾਨ ਦਿੱਤਾ ਜੀ।
ਕੀ ਹੁਣ ਤੁਹਾਡਾ ਮੁੱਖ ਟੀਚਾ ਕੀ ਹੋਊਗਾ ਜਥੇਬੰਦੀ ਦਾ ਆਪਣੀ?
ਅਸੀਂ ਸਾਰੇ ਜ਼ਿਲ੍ਹੇ 'ਚ ਵਿਚਰਾਂਗੇ ਜੀ। ਸਾਡੇ ਅੱਗੇ ਵੀ ਗੱਲਬਾਤ ਚੱਲ ਰਹੀ ਹੈ, ਅੱਜ ਕਿਸੇ ਕਾਰਨ ਕਰਕੇ ਨਹੀਂ ਪਹੁੰਚ ਸਕੇ ਬਾਕੀ ਬਲਾਕਾਂ ਦੇ ਬੰਦੇ, ਕੋਟਕਪੂਰਾ ਬਲਾਕ ਦੇ ਜਾਂ ਜੈਤੋ ਦੇ ਜਾਂ ਬਾਜਾਖਾਨਾ ਬਲਾਕ ਦੇ, ਸਾਡੇ ਸੰਪਰਕ ਦੇ ਵਿੱਚ ਹੈ ਮੇਰੇ 'ਚ ਉਹ। ਅਸੀਂ ਉਹਨਾਂ ਨਾਲ ਮਿਲ ਕੇ ਪੂਰੇ ਜ਼ਿਲ੍ਹੇ ਨੂੰ ਸੁਚੱਜੇ ਢੰਗ ਨਾਲ ਟੀਮ ਬਣਾ।